ਹਾਂਜੀ ਦੋਸਤੋ, ਕੀ ਹਾਲ ਨੇ? ਸੋ ਸਭ ਤੋਂ ਪਹਿਲਾਂ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਜੀ ਸ਼੍ਰੀ ਫਤਿਹਗੜ੍ਹ ਸਾਹਿਬ ਜਹਾਜ਼ ਹਵੇਲੀ, ਹਵੇਲੀ ਟੋਡਰ ਮੱਲ, ਜਿਸ ਨੂੰ ਜਹਾਜ਼ ਹਵੇਲੀ ਜਾਂ ਜਹਾਜ਼ ਮਹਿਲ ਵਜੋਂ ਜਾਣਿਆ ਜਾਂਦਾ ਹੈ ਜੀ। ਟੋਡਰ ਮੱਲ ਜੀ ਦੀ ਸਤਾਰ੍ਹਵੀਂ ਸਦੀ ਦੀ ਰਿਹਾਇਸ਼ ਹਵੇਲੀ ਆ ਜੀ, ਜੋ ਮੁਗਲ ਸਾਮਰਾਜ ਅਧੀਨ ਸਰਹੰਦ ਦੇ ਗਵਰਨਰ ਨਵਾਬ ਵਜ਼ੀਰ ਖਾਨ ਦੇ ਦਰਬਾਰ ਵਿੱਚ ਦੀਵਾਨ ਬਣਿਆ ਸੀ। ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਜਵਾਨ ਸ਼ਹੀਦ ਸਾਹਿਬਜ਼ਾਦਾ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਉਹਨਾਂ ਜੀ ਦੀ ਮਾਤਾ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਨੂੰ ਜਿਹੜਾ ਯਾਦ ਕੀਤਾ ਜਾਂਦਾ ਹੈ ਜੀ। ਉਹਨਾਂ ਸਮਿਆਂ ਦੀ ਜਹਾਜ਼ ਹਵੇਲੀ ਇਤਿਹਾਸਕ ਹਵੇਲੀ ਆ ਜੀ, ਜਿਹੜੀ ਕਿ ਸਰਹੰਦੀ ਇੱਟਾਂ ਦੇ ਨਾਲ ਡਿਜ਼ਾਈਨ ਕੀਤੀ ਹੋਈ ਆ ਜੀ। ਉਹਨਾਂ ਸਮਿਆਂ ਦੀਆਂ ਇਤਿਹਾਸਕ ਯਾਦਾਂ ਨੂੰ ਜਿਹੜੀ ਅੱਜ ਵੀ ਤਾਜ਼ਾ ਕਰਦੀਆਂ ਨੇ ਜੀ। ਬਹੁਤ ਹੀ ਵੱਡੇ ਇਤਿਹਾਸ ਨੇ ਜੀ। ਸਿੱਖ ਇਤਿਹਾਸ ਵਿੱਚ ਟੋਡਰ ਮੱਲ ਜੀ ਨੂੰ ਇੱਕ ਬਹੁਤ ਵੱਡੀ ਕੀਮਤ ਤੇ ਜ਼ਮੀਨ ਦਾ ਇੱਕ ਛੋਟਾ ਜਿਹਾ ਟੁਕੜਾ ਖਰੀਦਣ ਲਈ ਯਾਦ ਕੀਤਾ ਜਾਂਦਾ ਹੈ ਜੀ। ਇਹ ਕਹਿੰਦੇ ਹੋਏ ਕਿ ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦਾ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੋਵਾਂ ਦੀਆਂ ਮ੍ਰਿਤਕ ਦੇਹਾਂ ਦੇ ਸੰਸਕਾਰ ਲਈ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ ਗਈ ਸੀ ਜੀ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੇ ਸਤਾਰਾਂ ਸੌ ਚਾਰ ਈਸਵੀ ਵਿੱਚ ਵਜ਼ੀਰ ਖਾਨ ਨੂੰ ਭਾਰੀ ਕੀਮਤ ਦੇ ਕੇ ਸਰਹੰਦ ਦਾ ਗਵਰਨਰ ਉਸ ਨੂੰ ਜ਼ਮੀਨ ਦੇ ਪੂਰੇ ਟੁਕੜੇ ਨੂੰ ਸੋਨੇ ਦੇ ਸਿੱਕਿਆਂ ਅਸ਼ਰਫੀਆਂ ਨਾਲ ਇੱਕ ਲੰਬਕਾਰੀ ਸਥਿਤੀ ਵਿੱਚ ਸੋ ਉਹਨਾਂ ਨੇ ਢੱਕ ਕੇ ਜਿਹੜੀ ਕਿ ਜ਼ਮੀਨ ਆ ਜੀ ਉਹ ਖਰੀਦੀ ਸੀ ਜੀ, ਕਿਉਂਕਿ ਉਸ ਨੂੰ ਜ਼ਮੀਨ 'ਤੇ ਸੋਨੇ ਦੇ ਸਿੱਕੇ ਖੜ੍ਹੇ ਕਰਨ ਲਈ ਕਿਹਾ ਗਿਆ ਸੀਗਾ ਜੀ ਅਤੇ ਉਸ ਨੂੰ ਸਿਰਫ ਉਹੀ ਜ਼ਮੀਨ ਦਿੱਤੀ ਗਈ ਸੀ ਜਿਸ ਨੂੰ ਉਹ ਸੋਨੇ ਦੇ ਸਿੱਕਿਆਂ ਨਾਲ ਢੱਕ ਸਕਦਾ ਸੀ। ਸੋ ਟੋਡਰ ਮੱਲ ਜੀ ਕੋਲ ਜਿੰਨੇ ਸਿੱਕੇ ਸੀਗੇ ਉਹਨਾਂ ਨੇ ਖੜ੍ਹੀਆਂ ਮੋਹਰਾਂ ਕਰਕੇ ਸੋ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਦੇ ਲਈ ਜਿਹੜੀ ਕਿ ਜਗ੍ਹਾ ਖਰੀਦੀ ਸੀ ਜੀ। ਸੋ ਉਹਨਾਂ ਦੀਆਂ ਇਤਿਹਾਸਕ ਯਾਦਾਂ ਨੂੰ ਜਿਹੜਾ ਯਾਦ ਕੀਤਾ ਜਾਂਦਾ ਹੈ ਜੀ। ਉਹਨਾਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ ਜੀ। ਬਾਅਦ ਵਿੱਚ ਉਹਨਾਂ ਦੇ ਸੰਸਕਾਰ ਦਾ ਵੀ ਪ੍ਰਬੰਧ ਜਿਹੜਾ ਕਿ ਕੀਤਾ ਗਿਆ ਸੀਗਾ ਜੀ। ਟੋਡਰ ਮੱਲ ਨੂੰ ਹਾਲਾਂਕਿ ਵਜ਼ੀਰ ਖਾਨ ਦੇ ਗੁੱਸੇ ਦਾ ਸ਼ਿਕਾਰ ਹੋਣਾ ਪਿਆ ਅਤੇ ਉਸ ਨੂੰ ਉਸਦੇ ਪਰਿਵਾਰ ਨੂੰ ਜਲਦੀ ਹੀ ਬਾਅਦ ਵਿੱਚ ਹਵੇਲੀ ਨੂੰ ਜਿਹੜਾ ਛੱਡਣਾ ਪਿਆ ਜੀ। ਖੰਡਰ ਇਮਾਰਤ ਉਹਨਾਂ ਦੀ ਇੱਕੋ ਇੱਕ ਯਾਦ ਦਿਵਾਉਂਦੀ ਸੀ। ਆਉਣ ਵਾਲੇ ਸਾਲਾਂ ਵਿੱਚ ਹਵੇਲੀ ਤੇਜ਼ੀ ਨਾਲ ਜਿਹੜੀ ਖਰਾਬ ਹੋ ਰਹੀ ਸੀ ਜੀ।
ਕਈ ਥਾਵਾਂ ਤੋਂ ਢਹਿ ਵੀ ਪਈ ਸੀ। ਸੋ ਅੱਜ ਵੀ ਜਿਹੜੀਆਂ ਉਹਨਾਂ ਦੀਆਂ ਯਾਦਾਂ ਨੇ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵੱਡੀਆਂ ਕੁਰਬਾਨੀਆਂ ਨੇ ਜੀ। ਭਾਵੇਂ ਇਹ ਬੰਦਾ ਬਹਾਦਰ ਦੁਆਰਾ ਸਰਹੰਦ ਦੀ ਲੁੱਟ ਖਸੁੱਟ ਤੋਂ ਬਚ ਗਿਆ ਸੀ ਅਤੇ ਸਿੱਖ ਸੰਘ ਦੇ ਰਾਜ ਦੌਰਾਨ ਦੀਵਾਨ ਟੋਡਰਮੱਲ ਦੇ ਸਤਿਕਾਰ ਤੋਂ ਹਵੇਲੀ ਨੂੰ ਅਛੂਤਾ ਛੱਡ ਦਿੱਤਾ ਗਿਆ ਸੀ। ਅੱਜ ਗੁਰਦੁਆਰਾ ਸਾਹਿਬ ਜੋਤੀ ਸਰੂਪ ਉਸ ਅਸਥਾਨ 'ਤੇ ਖੜ੍ਹਾ ਹੈ ਜਿੱਥੇ ਇਹਨਾਂ ਤਿੰਨਾਂ ਸ਼ਹੀਦਾਂ ਦਾ ਸੰਸਕਾਰ ਕੀਤਾ ਗਿਆ ਸੀਗਾ ਅਤੇ ਦੋਵਾਂ ਗੁਰਦੁਆਰਿਆਂ ਨੂੰ ਜੋੜਨ ਵਾਲੀ ਸੜਕ ਦੀਵਾਨ ਟੋਡਰਮੱਲ ਮਾਰਗ ਵਜੋਂ ਜਾਣੀ ਜਾਂਦੀ ਹੈ ਜੀ। ਅੱਜ ਵੀ ਦੀਵਾਨ ਟੋਡਰਮੱਲ ਜੀ ਦਾ ਸਿੱਖਾਂ ਵੱਲੋਂ ਬਹੁਤ ਸਤਿਕਾਰ ਕੀਤਾ ਜਾਂਦਾ ਹੈ ਜੀ। ਸੋ ਉਹਨਾਂ ਸਮਿਆਂ ਦੇ ਵਿੱਚ ਸੋਨੇ ਦੀਆਂ ਅਸ਼ਰਫੀਆਂ ਦੇ ਕੇ ਜਿਹੜੀ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਉਹਨਾਂ ਸੋਨੇ ਦੀਆਂ ਮੋਹਰਾਂ ਨੂੰ ਖੜ੍ਹੀਆਂ ਕਰਕੇ ਸੋ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਦੇ ਸੰਸਕਾਰ ਦੇ ਲਈ ਜਿਹੜੀ ਕਿ ਜਗ੍ਹਾ ਖਰੀਦੀ ਗਈ ਸੀਗੀ ਜੀ। ਉਹਨਾਂ ਸਮਿਆਂ ਦੀ ਜੀ ਖੂਹ ਨੇ ਅਤੇ ਤੁਸੀਂ ਦੇਖ ਸਕਦੇ ਹੋ ਜੀ ਟੋਡਰਮੱਲ ਜੀ ਦੀ ਉਹਨਾਂ ਸਮਿਆਂ ਦੀਆਂ ਜਿਹੜੀਆਂ ਇਤਿਹਾਸਕ ਹਵੇਲੀਆਂ ਨੇ ਜੀ, ਅੱਜ ਵੀ ਨੇ ਜਿਹੜੀਆਂ ਸਾਨੂੰ ਸੰਭਾਲ ਕੇ ਰੱਖਣੀਆਂ ਚਾਹੀਦੀਆਂ ਨੇ ਜੀ। ਉਹਨਾਂ ਦੀ ਸਾਂਭ ਸੰਭਾਲ ਆ ਜਿਹੜੀ ਕਰਨੀ ਚਾਹੀਦੀ ਆ ਜੀ। ਸੋ ਬਹੁਤ ਹੀ ਵੱਡੇ ਇਤਿਹਾਸ ਨੇ ਜੀ।